ਅਮਰੀਕਾ ਦੇ ਫਲੋਰੀਡਾ ਦੇ ਵਿੱਚ ਗੋਲਫ ਕਲੱਬ ਦੇ ਬਾਹਰ ਗੋਲੀਆਂ ਚੱਲੀਆਂ ਨੇ। ਜੀ ਹਾਂ, ਦੱਸ ਦਈਏ ਕਿ ਇੰਟਰਨੈਸ਼ਨਲ ਗੋਲਫ ਕਲੱਬ ਦੇ ਨੇੜੇ ਫਾਇਰਿੰਗ ਹੋਈ ਹੈ ਤੇ ਇਸ ਦੌਰਾਨ ਟਰੰਪ ਨੇ ਜਿਹੜੇ ਉਹ ਗੋਲਫ ਖੇਡ ਰਹੇ ਸਨ ਤੇ ਅਚਾਨਕ ਜਿਹੜੀ ਫਾਇਰਿੰਗ ਹੈ ਉਹ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਵਿੱਚ ਹਾਲਾਂਕਿ ਫਾਇਰਿੰਗ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜਿਹੜੇ Donald Trump ਨੇ ਉਹ ਸੁਰੱਖਿਅਤ ਨੇ। ਪੁਲਿਸ ਨੇ ਹਮਲਾਵਰ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ, ਜਿਸ ਦੇ ਕੋਲੋਂ AK47 ਬਰਾਮਦ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਹਮਲਾਵਰ ਟਰੰਪ ਤੋਂ 300 ਤੋਂ ਲੈ ਕੇ 400 ਗਜ਼ ਦੂਰੀ ਤੇ ਸੀ, ਜਿਸ ਕਰਕੇ ਟਰੰਪ ਦਾ ਬਚਾਅ ਹੋ ਗਿਆ। ਤੇ ਦੱਸ ਦਈਏ ਕਿ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਇਹ ਵਾਰਦਾਤ ਹੋਈ ਹੈ, ਜਿੱਥੇ ਕਿ ਟਰੰਪ ਇੰਟਰਨੈਸ਼ਨਲ ਗੋਲਫ ਕਲੱਬ ਨੇੜੇ ਫਾਇਰਿੰਗ ਹੋਈ ਹੈ। ਇਸ ਦੌਰਾਨ ਟਰੰਪ ਦਾ ਕਹਿਣਾ ਹੈ ਕਿ ਉਹ ਬਿਲਕੁਲ ਸੁਰੱਖਿਅਤ ਨੇ ਤੇ ਜਿਹੜੀ ਗੋਲੀ ਹੈ ਉਹਨਾਂ ਦੇ ਨਹੀਂ ਲੱਗੀ। ਹਾਲਾਂਕਿ ਜਿਹੜੀ ਫਾਇਰਿੰਗ ਹੈ ਉਹ ਬਾਹਰ ਹੁੰਦੀ ਹੈ। ਹਾਲਾਂਕਿ ਦੱਸ ਦਈਏ ਕਿ ਨਾਲ ਹੀ ਕਿ ਜੁਲਾਈ ਮਹੀਨੇ ਦੇ ਵਿੱਚ ਵੀ ਫਾਇਰਿੰਗ ਹੋਈ ਸੀ, ਜਦੋਂ ਅਮਰੀਕਾ ਦੇ ਵਿੱਚ ਫਾਇਰਿੰਗ ਹੋਈ ਸੀ ਤੇ ਡੋਨਾਲਡ ਟਰੰਪ ਦੇ ਕੰਨ ਦੇ ਉੱਤੇ ਜਿਹੜੀ ਗੋਲੀ ਹੈ ਉਹ ਲੱਗੀ ਸੀ, ਕੰਨ ਨੂੰ ਛੂੰਹਦੀ ਹੋਈ ਉਹ ਨਿਕਲ ਗਈ ਸੀ ਤੇ ਡੋਨਾਲਡ ਟਰੰਪ ਉਸ ਤੋਂ ਬਾਅਦ ਸੁਰੱਖਿਅਤ ਦੱਸੇ ਗਏ ਸਨ। ਤੇ ਹੁਣ ਦੁਬਾਰਾ ਇਹ ਹਮਲਾ ਹੋਇਆ ਹੈ ਤੇ ਵਜ੍ਹਾ ਕੀ ਰਹਿ ਰਹੀ ਹੈ ਇਸ ਹਮਲਿਆਂ ਦੇ ਪਿੱਛੇ, ਇਸ ਦਾ ਹਾਲੇ ਕੁਝ ਪਤਾ ਨਹੀਂ ਲੱਗ ਸਕਿਆ, ਪਰ ਫਿਲਹਾਲ ਉਸ ਹਮਲਾਵਰ ਨੂੰ ਗ੍ਰਿਫਤਾਰ ਕਰਕੇ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਜਾ ਰਹੀ ਹੈ।